ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Technical Plumber ਤੇ। ਤੇ ਅੱਜ ਆਪਾਂ ਪਹੁੰਚੇ ਜੀ ਪਿੰਡ ਘਾਸੀਵਾਲ। ਇੱਥੇ ਆਪਾਂ ਲਾ ਰਹੇ ਜੀ ਕੰਸੀਲਡ ਟੈਂਕ, ਜਿਹੜਾ ਕਿ ਜੈਕੁਆਰ ਦੀ RT series ਆ। ਤੇ ਇਹ ਆ ਜੀ ਆਪਣਾ ਬਾਥਰੂਮ, ਟਾਇਲ ਲੱਗਣ ਲੱਗ ਰਹੀ ਹੈ ਇਹਦੇ ਵਿੱਚ, ਦੇਖੋ ਜੀ। ਤੇ ਇਹ ਆਪਣੀ ਟੈਂਕੀ ਦੀ ਜਗ੍ਹਾ ਛੱਡੀ ਪਈ ਆ। ਇਹ ਆ ਗਿਆ ਆਪਣਾ ਪਿੱਛੇ ਸ਼ੀਟ ਦਾ ਪੁਆਇੰਟ। ਤੇ ਆਪਾਂ ਹੁਣ ਤੁਹਾਨੂੰ ਬੈਕ ਤੋਂ ਦਿਖਾਉਂਦੇ ਆ ਟੈਂਕੀ। ਇਹ ਆ ਜੀ ਆਪਣੀ ਕੰਸੀਲਡ ਟੈਂਕੀ, ਜੋ ਕਿ ਆ RT series ਆ ਜੈਕੁਆਰ ਦੀ। ਇੱਕ ਪਾਰਟ ਦਿਖਾਵਾਂਗੇ ਤੁਹਾਨੂੰ ਇਕੱਲੇ ਇਕੱਲੇ ਕੱਢ ਕੇ, ਫਿਰ ਦਿਖਾਵਾਂਗੇ ਤੁਹਾਨੂੰ ਇਹਦੀ ਪੂਰੀ ਪੈਮਾਇਸ਼ ਨਾਲ ਫਿਟਿੰਗ ਕਰਨੀ। ਇੱਧਰੋਂ ਦਿਖਾ ਦਿਓ ਜੀ। ਇਹ ਆਪਾਂ ਦਿਖਾਵਾਂਗੇ ਤੁਹਾਨੂੰ ਇਹ ਇਹਦੇ ਅੰਦਰਲੇ ਪਾਰਟ, ਨੇੜੇ ਲਈ ਮਾੜਾ ਜਿਹਾ ਤਾਰੀ। ਇਹ ਆ ਜੀ ਵਿੱਚੋਂ, ਇਹਦੇ ਵਿੱਚ ਹੁੰਦਾ ਗਾ ਜੀ ਆਪਣਾ ਜਿਹਨੂੰ ਆਪਾਂ ਕਹਿੰਦੇ ਨੇ ਕੰਸੀਲਡ ਬਾਲ ਇਹਦਾ। ਜਿਵੇਂ ਕਿ ਆਪਾਂ ਟੈਂਕੀਆਂ ਦੇ ਬਾਹਰ ਐਂਗਲ ਵਾਲ ਲਾਉਂਦੇ ਹਾਂ, ਇਹ ਟੈਂਕੀ ਦਾ ਜਦੋਂ ਪਾਣੀ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਆਪਾਂ ਇੱਥੋਂ ਇਹਨੂੰ ਬੰਦ ਕਰ ਸਕਦੇ ਹਾਂ ਜੀ। ਅਤੇ ਇਹ ਹੁੰਦੇ ਨੇ ਜੀ ਇਹਦੀਆਂ ਜਿਹੜੀਆਂ ਪ੍ਰੈਸ਼ਰ ਵਾਲੀਆਂ ਪਾਈਪਾਂ ਨੇ, ਜਿਨ੍ਹਾਂ 'ਤੇ ਆਪਣੇ ਬਟਨ ਕੰਮ ਕਰਦੇ ਆ ਇਹ ਦੋਨੋਂ। ਅਤੇ ਬਟਨ ਵੀ ਇਹਦੇ ਉੱਪਰ ਦਿਖਾਵਾਂਗੇ ਤੁਹਾਨੂੰ, ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਹਵਾ ਦੇ ਨਾਲ ਚੱਲਦੀਆਂ ਨੇ, ਜਿਵੇਂ ਕਿ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ। ਇਹਦੇ ਫੂਕ ਮਾਰਦੇ ਆਪਾਂ ਇਹਦੇ ਵਿੱਚ, ਜਿਹੜੇ ਬਟਨ ਨੇ ਉਹ ਪ੍ਰੈਸ਼ਰ ਬਣਾ ਦਿੰਦੇ ਜੀ ਇਹਦਾ। ਅਤੇ ਇਹਦੇ ਵਿੱਚ ਹੋਰ ਹੁੰਦਾ ਇੱਕ ਆਪਣਾ ਲੌਂਗ ਬੈਂਡ ਇਹਦਾ ਸ਼ੀਟ ਦਾ। ਇਹਦੇ ਵਿੱਚ ਜਿਹੜੇ ਕਿ ਜੈਨ ਲੱਗੇ ਹੁੰਦੇ ਆ ਜੀ। ਇੱਕ ਹੁੰਦਾ ਇਹਦਾ ਕਪਲਰ ਪਾਈਪ ਆ ਜਿਹੜਾ ਇਹਦਾ, ਜਿਹੜਾ ਕਿ ਸ਼ੀਟ ਨਾਲ ਜੁਆਇੰਟ ਕਰਦਾ ਆਪਾਂ ਜੀ ਇਹਦੇ ਨਾਲ ਇਹਨੂੰ। ਅਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਹੋਰ ਵੀ ਇਹਦੇ ਵਿੱਚ ਸਮਾਨ ਇਹਦਾ, ਉਹ ਉਹਦੇ ਵਿੱਚ ਪਿਆ, ਉਹ ਚੱਕ ਲਓ ਇਹਨੂੰ ਇੱਥੇ। ਇਹ ਹੈ ਜੀ ਇਹਦਾ ਬਾਹਰਲਾ ਫਰੇਮ, ਜਿਹੜਾ ਕਿ ਆਪਾਂ ਟਾਇਲ ਲਾਉਣ ਤੋਂ ਪਹਿਲਾਂ ਲਾ ਕੇ ਇਹਨੂੰ ਬੰਦ ਕਰ ਦਿਆਂਗੇ ਆਪਣੀ। ਇਹ ਫਰੇਮ ਆ ਜੀ ਜਿਹੜਾ ਆਪਣਾ ਟਾਇਲ ਦੇ ਵਿੱਚ ਆਉਂਦਾ, ਸਕੇਅਰ 'ਚ ਆ ਫਰੇਮ, ਜਿਹੜਾ ਕਿ ਇੱਥੇ ਸਾਹਮਣੇ ਆਊਗਾ। ਇਹ ਆ ਗਿਆ ਆਪਣਾ 4 ਇੰਚੀ ਪਾਈਪ ਹੇਠਾਂ ਤੋਂ, ਇੱਥੇ 4 ਇੰਚੀ ਕੰਧ ਅੱਗੇ ਹੋਰ ਲੱਗਣੀ ਆ, ਤਾਂ ਕਰਕੇ ਇੱਥੇ ਟਾਇਲ ਨਹੀਂ ਲੱਗੀ। ਅਤੇ ਇਹ ਆ ਗਿਆ ਜੀ, ਦੇਖੋ ਇਹਨੂੰ ਵੀ ਆਪਾਂ ਇਹਦੇ ਉੱਪਰ ਫਿਕਸ ਕਰਨ ਵੇਲੇ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਇਹ ਆ ਗਈਆਂ ਇਹਦੀਆਂ ਜੀ ਸਟੈਂਡ ਪੱਤੀਆਂ, ਜਿਹੜੀਆਂ ਕਿ ਜਿਨ੍ਹਾਂ ਦੇ ਨਾਲ ਕਿ ਆਪਾਂ ਡਰਿੱਲ ਕਰਕੇ ਇਹਨੂੰ ਕੰਧ ਦੇ ਵਿੱਚ ਫਿਕਸ ਕਰਨਾ। ਇਹ ਵੀ ਤੁਹਾਨੂੰ ਇਕੱਲੀ ਇਕੱਲੀ ਚੀਜ਼ ਲਾ ਕੇ ਦਿਖਾਵਾਂਗੇ। ਇਹਦੇ ਨਾਲ ਗਿੱਟੀਆਂ, ਪੇਚ, ਇਹ ਆ ਗਈਆਂ ਇਹਦੀਆਂ ਜਿਹੜੀ ਕਿ ਫਿਕਸਰ ਨੇ, ਜਿਨ੍ਹਾਂ ਨਾਲ ਕਿ ਟੈਂਕੀ ਫਿਕਸ ਹੋਊਗੀ। ਅਤੇ ਇਹ ਆਪਣਾ ਬਾਥਰੂਮ ਹੈ ਜੀ। ਇੱਥੋਂ ਆਪਾਂ ਸਭ ਤੋਂ ਪਹਿਲਾਂ ਲੈਣਾ ਗਾ ਜੀ ਲੇਵਲ। ਲੇਵਲ ਲੈ ਕੇ ਉਸ ਤੋਂ ਬਾਅਦ ਆਪਾਂ 4 ਇੰਚੀ ਐਲਬੋ ਫਿੱਟ ਕਰਾਂਗੇ। ਤਾਂ ਜਿਹੜਾ 1 ਬਾਏ 1 ਪ੍ਰੋਸੈਸ ਆ ਸਾਰਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਕੰਸੀਲਡ ਟੈਂਕ ਲਾਉਣ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ, ਤਾਂ ਕਿਰਪਾ ਕਰਕੇ ਵੀਡੀਓ ਨੂੰ ਸਕਿੱਪ ਨਾ ਕਰਿਓ ਅਤੇ 1 ਬਾਏ 1 ਪਾਰਟ ਜਿਹੜੇ ਆ ਜ਼ਰੂਰ ਦੇਖਿਓ। ਅਤੇ ਜਿਹੜੇ ਵੀ ਆਪਣੇ ਚੈਨਲ Technical Plumber 'ਤੇ ਨਵੇਂ ਆਏ ਨੇ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਅਤੇ ਅਸੀਂ ਨਵੀਆਂ ਤੋਂ ਨਵੀਆਂ ਜਿਹੜੀ ਵੀ ਕੋਈ ਵੀ ਐਕਸਪੈਰੀਮੈਂਟ ਕਰਦੇ ਹਾਂ, ਉਹ ਤੁਹਾਨੂੰ ਦਿਖਾ ਸਕੀਏ। ਤਾਂ ਹੁਣ ਆਪਾਂ ਵੱਧਦੇ ਹਾਂ ਅੱਗੇ ਵੀਡੀਓ ਦੇ ਵੱਲ।
ਇਹ ਹੋ ਰਹੀ ਹੈ ਜੀ ਆਪਣੀ ਸੀਟ ਦੀ ਓਪਨਿੰਗ ਤੇ ਇਹ ਸੀਟ ਆਪਣੇ ਫਿੱਟ ਕਰਨੀ ਹੈ ਜੀ ਇੱਥੇ।
ਥੱਲੇ ਆ। ਇਹ ਆ ਜੀ ਆਪਣੀ ਸੀਟ, ਜਿਹੜੀ ਕਿ ਆ ਸਪੈਨ ਸਟੈਂਡਰਡ, 10 ਸਾਲ ਵਾਰੰਟੀ ਨਾਲ ਆ ਜਿਹੜੀ ਜੀ। ਸੀਟ ਬਹੁਤ ਘੈਂਟ ਆ ਜੀ ਫਿਟਿੰਗ 'ਚ ਵੀ। ਅਤੇ ਇੱਕ ਇਹਦੀ ਹੋਰ ਖਾਸੀਅਤ ਇਹਦੇ ਵਿੱਚ ਜਿਹੜੀ ਆਪਾਂ ਨੂੰ ਜੈਟ ਆ ਉਹ ਵਿੱਚ ਹੀ ਮਿਲ ਜਾਂਦੀ ਹੈ ਜੀ, ਅਲੱਗ ਤੋਂ ਜੈਟ ਲਾਉਣ ਦੀ ਲੋੜ ਨਹੀਂ ਪੈਂਦੀ ਅਤੇ ਜਿਹੜਾ ਕਵਰ ਆਪਣਾ ਵਧੀਆ ਫਿਕਸ ਲੱਗਦਾ। ਅਤੇ ਇਹਦੀ ਹੁਣ ਆਪਾਂ ਕਰਾਂਗੇ ਜੀ ਮਿਣਤੀ। ਇਹ ਨੇ ਜੀ ਇਹਦੇ ਇਹ ਬੈਕ, ਇਹ ਤੋਂ ਆਪਾਂ ਮਿਣਤੀ ਲੈ ਕੇ ਉੱਥੇ ਕਰਾਂਗੇ ਮਾਰਕਿੰਗ।
ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ 4 ਇੰਚੀ ਪਾਈਪ। ਉਹਦੇ ਉੱਪਰ ਸੀਟ ਦੇ ਨਾਲ ਦੋ ਰਬੜਾਂ ਹੁੰਦੀਆਂ, ਇੱਕ ਆਉਂਦੀ ਹੈ 1.25 ਇੰਚੀ, ਇੱਕ 4 ਇੰਚੀ। 4 ਇੰਚੀ ਪਾਈਪ 'ਚ ਆਪਾਂ ਨੇ ਲਾਉਣੀ 4 ਇੰਚੀ ਰਬੜ ਅਤੇ ਉਹਨੂੰ ਲਾ ਦੇਣਾ ਜੀ ਆਪਣੀ ਸੀਟ ਦੇ ਹੇਠਲੇ ਪਾਈਪ 'ਚ, ਜਿਹੜਾ ਕਿ ਆਪਾਂ 4 ਇੰਚੀ ਐਲਬੋ 'ਚ ਲਾਉਣਾ। ਉਸ ਤੋਂ ਬਾਅਦ ਦੂਸਰੀ 1.25 ਇੰਚੀ ਰਬੜ ਲੈ ਕੇ ਉਹ ਲਾਉਣਾ ਜੀ ਆਪਣੇ ਸੀਟ ਦੇ ਉੱਪਰਲੇ ਪਾਸੇ, ਜਿਹੜਾ ਟੈਂਕੀ ਦਾ ਪਾਈਪ ਪੈਣਾ ਜਿਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇੰਚੀ ਟੇਪ ਨਾਲ ਇਹਨਾਂ ਦੀ ਲਾਵਾਂਗੇ ਜੀ ਪੈਮਾਇਸ਼। ਅਤੇ ਪਹਿਲਾਂ ਤਾਂ ਆਪਾਂ 1.25 ਇੰਚੀ ਪਾਈਪ ਅਤੇ 4 ਇੰਚੀ ਪਾਈਪ ਦਾ ਸੈਂਟਰ ਦੇਖਾਂਗੇ ਜੀ। ਇਹ ਆਪਣਾ ਪਾਈਪ ਤੋਂ ਲਗਭਗ 3 ਇੰਚ ਸੈਂਟਰ ਬਣਿਆ ਜੀ। ਅਤੇ ਫਿਰ ਆਪਾਂ ਉੱਪਰ ਤੋਂ ਹੇਠਾਂ 1.25 ਇੰਚੀ ਪਾਈਪ ਦਾ ਦੇਖਾਂਗੇ। ਅਤੇ ਇਸ ਤੋਂ ਬਾਅਦ ਆਪਾਂ ਨੇ ਲਿਆ ਜੀ 4 ਇੰਚੀ ਪਾਈਪ ਦਾ ਸੈਂਟਰ।
ਇਹ ਤੋਂ ਆਪਣਾ ਜਿਹੜਾ ਫਰਸ਼ ਦਾ ਲੇਵਲ ਹੈ ਜੀ, ਉਹ ਹੈਗਾ ਅੱਧਾ ਇੰਚ ਉੱਚਾ, ਤਾਂ ਕਰਕੇ ਆਪਾਂ ਵੈਸੇ ਰੱਖਦੇ ਆ 17 ਇੰਚ ਇਹਦਾ ਟੌਪ ਸ਼ੀਟ ਦਾ 17 ਜਾਂ 17.5, ਤਾਂ ਜਿਹੜਾ ਅੱਧਾ ਇੰਚ ਇਹ ਫਰਸ਼ 'ਚ ਆ ਜੂਗੀ। ਹੁਣ ਆਪਾਂ ਰੱਖਾਂਗੇ ਇਹਦਾ ਜੀ 18 ਇੰਚ ਟੌਪ, ਕਿਉਂਕਿ ਫਰਸ਼ ਲੱਗਣ ਤੋਂ ਬਾਅਦ ਆਟੋਮੈਟਿਕ ਜਿਹੜਾ 17.5 ਇੰਚ ਆਪਣਾ ਟੌਪ ਆਪਾਂ ਨੂੰ ਮਿਲ ਜੂਗਾ ਇਹਦਾ ਸੀਟ ਦਾ। ਇਹ ਆ ਗਿਆ ਜੀ ਇੱਥੇ। ਤੇ ਹੁਣ ਆਪਾਂ ਇਹ ਸਾਰੀ ਜਿਹੜੀ ਹੇਠ ਸਿਰੇ ਨੇ ਇਹਦੇ ਲੇਵਲ 'ਚ ਹੀ ਨੇ ਟਾਇਲ ਦੇ। ਇਹ ਤਾਂ ਆਪਾਂ ਲੇਵਲ ਨਾਲ ਨਿਸ਼ਾਨੀ ਹੈ ਜਿਹੜੀ ਉਧਰ 17 ਇੰਚ ਟੌਪ ਦੀ ਲਾ ਲਾਂਗੇ ਇਹਦੀ। ਇਹ ਆ ਗਿਆ ਜੀ ਆਪਣਾ 17.5 ਇੰਚ ਜਿਹੜਾ ਟੌਪ ਆ ਸੀਟ ਦਾ। ਤੇ ਉਦੋਂ ਆਪਾਂ ਜਿਹੜੀ 4 ਇੰਚੀ ਐਲਬੋ ਸੀ ਆਪਣੀ, ਉਹ ਸੀਟ 'ਚ ਆਪਣੇ ਮਿਣੀ ਸੀ, ਉਹ ਆਉਂਦੀ ਆਪਣੀ 7 ਇੰਚ ਸੈਂਟਰ ਤੇ। ਤੇ ਆਪਾਂ ਹੁਣ ਪਹਿਲਾਂ ਦੱਸਾਂਗੇ ਤੁਹਾਨੂੰ 4 ਇੰਚੀ ਐਲਬੋ ਲਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਜਿੰਨਾ ਆਪਾਂ ਟੌਪ ਮਿਣਿਆ, ਟੌਪ ਤੋਂ ਹੇਠਾਂ ਜਿਹੜੀ ਆਪਣੀ ਐਲਬੋ ਲੱਗੀ ਆ ਉਹਦੇ ਤੱਕ ਪੂਰਾ ਪੀਸ ਮਿਲ ਲੈਣਾ ਜੀ। ਕਿੰਨਾ ਦਿਖਾ ਦੇ ਮਾੜਾ ਜਿਹਾ ਆਪਣਾ ਕਿੰਨਾ ਕਿੰਨਾ ਆ। ਇਹ ਹੈ ਜੀ ਆਪਣਾ 23 ਇੰਚ। ਤੇ ਹੁਣ ਆਪਾਂ ਤੁਹਾਨੂੰ ਸਭ ਤੋਂ ਆਸਾਨ ਤਰੀਕਾ ਦੱਸਾਂਗੇ ਜੀ 4 ਇੰਚੀ ਸ਼ੀਟ ਲਾਉਣ ਦਾ, ਜਿਹੜਾ ਵੀ 4 ਇੰਚੀ ਐਲਬੋ ਹੈਗੀ ਉਹ ਲਾਉਣ ਦਾ ਤਰੀਕਾ। ਕਈ ਵਾਰੀ ਕਨਫਿਊਜ਼ ਹੋ ਜਾਂਦੇ ਨੇ ਬੰਦੇ, ਪੁੱਛਦੇ ਰਹਿੰਦੇ ਨੇ ਵੀ ਇਹਦਾ ਟੌਪ ਕਿੰਨਾ ਰੱਖੀਏ ਜੇ ਉਹ। ਇਹ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਸ਼ੀਟ ਦੇ ਮੁਤਾਬਕ ਰੱਖਣਾ ਚਾਹੀਦਾ ਜੀ, ਕਿਉਂਕਿ ਜੇ ਆਪਾਂ ਆਮ ਕਹਿ ਦਿੰਦੇ ਹਾਂ ਵੀ 10 ਇੰਚ ਸੈਂਟਰ ਰੱਖ ਦਿਓ ਜਾਂ ਥੱਲੋਂ 8 ਟੌਪ 'ਤੇ ਰੱਖ ਦਿਓ, ਵੈਸੇ 8 ਹੇਠਾਂ ਤੋਂ 8 ਇੰਚ ਟੌਪ 'ਤੇ ਰੱਖਣ ਨਾਲ ਸੀਟ ਵਧੀਆ ਫਿਕਸ ਬਹਿੰਦੀ ਆ। ਪਰ ਆਪਾਂ ਜੇ ਸੀਟ ਦੇ ਹਿਸਾਬ ਨਾਲ ਰੱਖਾਂਗੇ ਤਾਂ ਆਪਾਂ ਨੂੰ ਅੱਗੇ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਜਿਹੜੀ ਸੀਟ ਆਪਾਂ ਮੰਗਾ ਰੱਖੀ ਆ ਤੁਹਾਨੂੰ ਦਿਖਾਈ ਆ ਬਾਰੇ ਮਿਣਤੀ ਕਰਾਤੀ ਆਪਾਂ ਨੇ, ਤਾਂ ਉਹਦੀ ਸੀ। ਤੇ ਇਹਦਾ ਆਪਾਂ ਹੁਣ ਮਿਣਿਆ ਗਾ 23 ਇੰਚ। ਤੇ ਹੁਣ ਆਪਾਂ ਤੁਹਾਨੂੰ ਐਲਬੋ ਲਾਉਣ ਦਾ ਤਰੀਕਾ ਦੱਸਦੇ ਹਾਂ ਜੀ। ਇਹ ਆਪਾਂ ਲਾਈ ਸੀ 4 ਇੰਚੀ ਐਲਬੋ ਜੀ। ਜਿਹੜੇ ਹਿਸਾਬ ਨਾਲ ਆਪਣੇ ਪੀਸ ਮਿਣਿਆ ਸੀਗਾ ਉਹ ਸੀਗਾ ਆਪਣਾ 7 ਇੰਚ ਸੈਂਟਰ, 7.25 ਇੰਚ ਸੈਂਟਰ ਕੱਢ ਕੇ ਆਪਣੇ ਪੀਸ ਮਿਣਿਆ ਸੀਗਾ 23 ਇੰਚ ਦਾ। ਉਹ ਆਪਾਂ ਹੁਣ ਸੈਂਟਰ ਕੱਢਣ ਦਾ ਤੁਹਾਨੂੰ ਹਿਸਾਬ ਦੱਸਾਂਗੇ। ਇੱਥੇ ਆ ਗਿਆ ਜੀ ਆਪਣਾ 7.25 ਇੰਚ ਸੈਂਟਰ ਇੱਥੇ, ਤੇ ਉਸ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ 23 ਇੰਚ ਦੀ ਨਿਸ਼ਾਨੀ। ਇਹਨੂੰ ਆਪਾਂ ਪਾਈਪ ਨੂੰ ਵੱਢ ਕੇ ਪੂਰਾ ਆਪਣਾ ਪੀਸ ਆ ਗਿਆ ਜੀ, ਐਲਬੋ 'ਚ ਲਾ ਦਾਂਗੇ। ਠੀਕ ਹੈ, ਕੱਟ ਦੇ। ਇਹ ਆਪਾਂ ਇੰਨਾ ਵੱਢ ਲਾਂਗੇ ਜੀ।
ਚਲੋ ਜੀ।
ਇਹਨੂੰ ਆਪਾਂ ਫਿਰ ਪਾਈਪ 'ਚ ਲਾਉਣੇ ਆ ਤੇ ਦਿਖਾਉਣੇ ਆ ਤੁਹਾਨੂੰ ਅੱਗੇ ਵੀਡੀਓ 'ਚ। ਹੁਣ ਲਾ ਰਹੇ ਹਾਂ ਜੀ ਆਪਾਂ ਪੀਸ ਜਿਹੜਾ ਮਿਲ ਲਿਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੀ ਫਿਰ ਤੋਂ ਮਿਣਤੀ ਕਰਕੇ।
ਇਹ ਦੇਖੋ ਜੀ, ਇੱਥੋਂ ਵੀ 18 ਇੰਚ ਸੈਂਟਰ ਆ ਤੇ ਇੱਥੋਂ ਵੀ ਆਪਣਾ 18 ਇੰਚ ਸੈਂਟਰ ਆ, ਜਿੱਥੋਂ ਕਿ ਆਪਾਂ ਨੂੰ ਪਤਾ ਲੱਗਦਾ ਕਿ ਆਪਣਾ ਪਾਈਪ ਜਿਹੜਾ ਸਹੀ ਆ। ਇਹਨੂੰ ਆਪਾਂ ਕੱਢ ਲਾਂਗੇ ਇੱਥੋਂ। ਹੁਣ ਆਪਾਂ ਮਿਣਾਂਗੇ ਜੀ, ਆਪਣਾ ਆ ਗਿਆ ਉੱਥੇ 7 ਇੰਚ ਸੈਂਟਰ, ਜਿਹੜਾ ਕਿ ਆਪਣਾ ਜਿਹੜਾ ਪਾਈਪ ਲੱਗਿਆ ਸਹੀ ਆ ਬਿਲਕੁਲ। ਤੇ ਹੁਣ ਆਪਾਂ ਲਾਵਾਂਗੇ ਜਿਹੜੀ ਆ ਕੰਸੀਲਡ ਟੈਂਕੀ, ਤੇ ਉਹਦਾ 1.25 ਇੰਚੀ ਪਾਈਪ ਲਾਉਣ ਦਾ ਵੀ ਤੁਹਾਨੂੰ ਜਿਹੜਾ ਪੂਰਾ ਪ੍ਰੋਸੈਸ ਦੱਸਾਂਗੇ। ਤੇ ਪਹਿਲਾਂ ਆਪਾਂ ਟੈਂਕੀ ਦੀ ਪੂਰੀ ਫਿਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੇਨ ਜ਼ਰੂਰੀ ਗੱਲ ਆ ਵੀ ਇਹ ਜਾਲੀ ਇਹ ਲਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਬਿਨਾਂ ਇਹਦੇ ਨਾ ਤਾਂ ਪਲਾਸਟਰ ਖੜ੍ਹੇ ਅਤੇ ਨਾ ਹੀ ਟਾਇਲ ਖੜ੍ਹੇ।
ਇਹਦੀ ਜਾਕਟ।
ਇਹ ਹੈ ਜੀ ਇਹਦੀ ਜਾਕਟ। ਸਭ ਤੋਂ ਪਹਿਲਾਂ ਤਾਂ ਪਾਵਾਂਗੇ ਆਪਾਂ ਇਹਦੀ ਜਾਕਟ। ਇਹ ਜਾਕਟ ਜੀ ਪੂਰੇ ਪ੍ਰੋਪਰ ਕੱਟ ਦਿੱਤੇ ਹੁੰਦੇ ਨੇ, ਇਹਨੂੰ ਬਿਲਕੁਲ ਸਹੀ ਤਰ੍ਹਾਂ ਲਾਇਓ। ਉਹ ਤੋਂ ਬਾਅਦ ਆਪਾਂ ਲਾਵਾਂਗੇ ਜੀ ਇਹਦੀਆਂ ਸਾਈਡ ਵਾਲੀਆਂ ਗਿੱਟੀਆਂ, ਜਿਹੜੀਆਂ ਕਿ ਇਹਨੂੰ ਫਿਕਸ ਕਰਨਗੀਆਂ ਜੀ ਕੰਧ ਦੇ ਵਿੱਚ। ਇਹ ਲਾਉਣ ਲਈ ਇਹਨਾਂ ਨੂੰ ਰੱਖਣਾ ਆਪਾਂ ਨੇ ਜੀ ਇੱਦਾਂ, ਅਤੇ ਇਹ ਲੱਗਣਗੀਆਂ ਜੀ,
ਚਲਾ ਦੇ।
ਇਹ ਜੀ ਪੈਣਗੇ ਲੋਕ ਇੱਦਾਂ। ਇਹ ਧਿਆਨ ਰਹੇ ਜਿਹੜਾ ਲੋਕ ਹੈਗਾ ਇਹਦੇ ਉੱਪਰ ਦੀ ਟਪਾਉਣਾ ਜ਼ਰੂਰੀ ਆ। ਇਹ ਹੋ ਗਿਆ ਸੈੱਟ ਜੀ। ਇਸੇ ਤਰ੍ਹਾਂ ਹੀ ਦੂਜਾ ਲੋਕ ਆ ਜੀ, ਇਹ ਵੀ ਹੋ ਗਿਆ ਜੀ ਆਪਣਾ ਸੈੱਟ। ਇਹ ਲੱਗ ਚੁੱਕੀਆਂ ਆਪਣੇ ਪੱਤੀਆਂ। ਤੇ ਇਸ ਤੋਂ ਬਾਅਦ ਲਾਉਣਾ ਜੀ ਇਹਦੇ ਥੱਲੜਾ ਲੌਂਗ ਬੈਂਡ। ਇਹ ਆਪਣਾ ਹੋ ਗਿਆ ਜੀ ਫਿਕਸ।
ਹੁਣ ਇਹਦਾ ਕੰਸੀਲਡ ਟੈਂਕ ਹੈਗਾ ਜੀ, ਇਹਦੀ ਬਿਲਕੁਲ ਤਿਆਰੀ ਆ। ਹੁਣ ਆਪਾਂ ਲਾਵਾਂਗੇ ਜੀ 1.25 ਇੰਚੀ ਪਾਈਪ। ਪਹਿਲਾਂ ਆਪਾਂ ਨੇ ਕੀਤੀ ਹੈ 4 ਇੰਚੀ ਪਾਈਪ ਦੀ ਫਿਟਿੰਗ, ਅਤੇ ਇਹਦਾ ਆਪਾਂ ਗੈਪ ਮਿਣ ਲਾਂਗੇ ਜੀ। ਇਹਦਾ ਆਪਾਂ ਗੈਪ ਮਿਣ ਸਕਦੇ ਹਾਂ ਦੋ ਤਰੀਕਿਆਂ ਨਾਲ ਜੀ। ਇੱਕ ਤਾਂ ਆਪਾਂ ਮਿਣ ਸਕਦੇ ਹਾਂਗੇ ਇੱਥੋਂ ਸੈਂਟਰ ਤੋਂ ਸੈਂਟਰ ਜੀ, 4 ਇੰਚੀ ਪਾਈਪ ਤੋਂ ਕਿੰਨਾ ਸੈਂਟਰ ਹੈ ਇਹਦਾ। ਜੇ ਮੰਨ ਕੇ ਚੱਲੋ 4 ਇੰਚੀ ਪਾਈਪ ਤੋਂ ਸੈਂਟਰ ਇਹਦਾ 4 ਸੈਂਟਰ ਆ ਜੀ, 4 ਇੰਚ। ਅਤੇ ਜਾਂ ਫਿਰ ਆਪਾਂ 4 ਇੰਚੀ ਪਾਈਪ ਦੇ ਉੱਪਰੋਂ ਸੈਂਟਰ ਮਿਣ ਸਕਦੇ ਇਹਦਾ ਕਿੰਨਾ ਗਾ, ਉਹਦੇ ਹਿਸਾਬ ਨਾਲ ਰੱਖ ਦਾਂਗੇ ਜੀ ਆਪਾਂ। 4 ਇੰਚ ਪਾਈਪ ਦੇ ਉੱਪਰੋਂ ਆ ਗਈ ਇਹਦਾ ਸੈਂਟਰ 2.5 ਇੰਚ, ਅਤੇ ਇਹ ਆਪਾਂ ਇਹ ਪਾਈਪ ਕੱਢ ਕੇ ਵੀ ਮਿਣ ਸਕਦੇ ਹਾਂ। ਕੋਈ ਵੀ ਤਰੀਕਾ ਤੁਹਾਨੂੰ ਜਿਹੜਾ ਵੀ ਵਧੀਆ ਲੱਗਦਾ, ਉਹੀ ਤਰੀਕੇ ਨਾਲ ਆਪਾਂ ਇਹਨੂੰ ਮਿਣ ਸਕਦੇ ਹਾਂ। ਦੇਖੋ ਜੀ, 2.75 ਇੰਚ ਸੈਂਟਰ ਆ ਜੀ। ਆਪਾਂ ਉਹੀ ਹੁਣ ਜਿਹੜਾ ਪਾਈਪ ਲਾਇਆ ਗਾ, ਉਹ ਤੋਂ 2.75 ਇੰਚ ਸੈਂਟਰ 'ਤੇ ਇਹਨੂੰ ਰੱਖਾਂਗੇ, ਜਾਂ ਫਿਰ ਰੱਖਾਂਗੇ 2 ਇੰਚ ਟੋਪ ਰੱਖਾਂਗੇ ਇਹਦਾ ਜੀ। ਜਿਹੜਾ ਆਪਣਾ ਪਾਈਪ ਲਾਇਆ, ਇਹਦਾ ਟੋਪ ਰੱਖ ਲਾਂਗੇ ਹੇਠਾਂ ਤੋਂ 2 ਇੰਚ, ਅਤੇ ਜੇ ਆਪਾਂ ਨੇ ਇਹਦਾ ਰੱਖਣਾ ਸੈਂਟਰ ਤਾਂ ਉਹ ਬਣੂਗਾ ਜੀ ਆਪਣਾ 2.75 ਇੰਚ। ਇਹ ਇਹਦਾ ਹੇਠਲਾ ਸਟੈਂਡ ਵਾਲਾ ਜੀ, ਜਿਹਦੇ ਨਾਲ ਕਿ ਆਪਾਂ 1.25 ਇੰਚੀ ਪਾਈਪ ਦੀ ਸਟੈਂਡਿੰਗ ਕਰਨੀ ਆ। ਇਹ ਲੋਕ ਹੁੰਦਾ, ਜਿਹੜਾ ਕਿ ਟੈਂਕੀ ਦਾ ਪਾਈਪ ਆ, ਤੁਹਾਨੂੰ ਦਿਖਾ ਦਿੰਦੇ ਆਪਾਂ। ਇਹ ਚੀਜ਼ ਆ ਜੀ, ਇਹਦੇ ਵਿੱਚ ਇਹ ਲੋਡ ਸੈੱਟ ਬੈਠਦਾ ਜੀ ਇਹ। ਤਾਂ ਆਪਾਂ ਹੁਣ ਇਹਦੀ ਮਾਰਕਿੰਗ ਕਰਾਂਗੇ, ਇਹਨੂੰ ਰੱਖਾਂਗੇ ਜੀ ਸੈਂਟਰ ਦੇ ਵਿੱਚ, ਜਿੱਥੇ ਕਿ ਆਪਣਾ ਟੈਂਕ ਪਹਿਲਾਂ ਸੀਟ ਦਾ ਸੈਂਟਰ ਆਏਗਾ ਆਪਣਾ 18 ਇੰਚ, ਅਤੇ ਇੱਥੇ ਆਪਾਂ ਇਹਦੀ ਮਾਰਕਿੰਗ ਕਰ ਦਿਆਂਗੇ, ਕਿਉਂਕਿ ਇਹਦੇ ਵਿੱਚ ਪਲੇ ਹੁੰਦੀ ਆ ਉੱਚਾ ਨੀਵਾਂ ਹੋਣ ਦੀ। ਵੈਸੇ ਆਪਾਂ ਇਹਨੂੰ ਮਿਣਕੀ ਲਾਇਆ ਗਾ, ਇੱਥੇ ਇਹਦਾ ਨਿਸ਼ਾਨ ਲਾ ਚੁੱਕੇ ਹਾਂ, ਅਤੇ ਹੁਣ ਆਪਾਂ ਇਹਦਾ ਸੈਂਟਰ ਕਰ ਲਾਂਗੇ ਇੱਕ ਵਾਰ। ਆ ਗਿਆ ਜੀ ਇੱਥੇ 18 ਇੰਚ 'ਤੇ, ਇਹਦੀ ਆਪਾਂ ਮਾਰਕਿੰਗ ਕਰ ਦਾਂਗੇ। ਪੈਨਸਲ ਕਿੱਥੇ ਆ?
ਨਹੀਂ।
ਦਿਖਦੀ ਆ ਨਾ?
ਹੂੰ।
ਇੱਥੇ ਹੋ ਗਈ ਆਪਣੀ ਮਾਰਕਿੰਗ, ਅਤੇ ਆਹ ਆ ਗਿਆ ਸੀ ਆਪਣਾ ਨਿਸ਼ਾਨ ਜੀ। ਇੱਥੇ ਹੁਣ ਆਪਾਂ ਡਰਿੱਲ ਨਾਲ ਕਰਾਂਗੇ ਗਿੱਟੀ ਲਾ ਕੇ ਇਹਨੂੰ ਫਿਕਸ, ਅਤੇ ਫਿਰ ਇਹਦੇ ਉੱਪਰ ਰੱਖ ਕੇ ਜਿਹੜੇ ਸਾਈਡ ਵਾਲੀਆਂ ਨੇਗੀਆਂ, ਉਹ ਸਾਰੇ ਸਾਈਡ ਵਾਲੀਆਂ ਗਿੱਟੀਆਂ ਲਾਵਾਂਗੇ, ਅਤੇ ਫਿਰ ਇਹਨੂੰ ਪਾਣੀ ਦਾ ਕਨੈਕਸ਼ਨ ਦੇਵਾਂਗੇ। ਚਲੋ,
ਲਾ ਤਾਂ ਮਫਲਰ।
ਕੋਈ ਵਧੀਆ ਨਹੀਂ।
ਵਧੀਆ ਲੱਗ ਰਿਹਾ ਜੀ।
ਇਹ ਹੈ ਜੀ ਇਹਦੇ ਪੇਚ।
ਬਸ।
ਹੇਠਲੇ ਪੇਚ ਲਾਉਣ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਜੀ ਇਹਨੂੰ ਪਾਣੀ ਦਾ ਕਨੈਕਸ਼ਨ ਦੇਣ ਲਈ ਇਹਦੇ ਉੱਤੇ ਪੁਆਇੰਟ ਐਲਬੋ, ਜਿਹੜੀ ਕਿ ਆਪਣੀ ਸਪਲਾਈ ਹੈ CPVC 0.75 ਇੰਚੀ। ਅਤੇ ਇਹਦੇ ਉੱਤੇ ਆਪਾਂ ਜਿਹੜਾ ਆਪਣਾ ਇਹਦੇ ਬਾਲ ਦਾ ਪੁਆਇੰਟ ਹੁੰਦਾ ਗਾ, ਉਹ ਹੁੰਦਾ ਜੀ ਅੱਧਾ ਇੰਚੀ, ਅਤੇ ਆਪਾਂ ਇਹ 'ਤੇ ਲਾਵਾਂਗੇ ਪੌਣੀ ਅੱਧੀ ਦੀ ਬਰਾਸ ਐਲਬੋ।
ਇਹ ਆਪਣੀ ਲੱਗ ਚੁੱਕੀ ਹੈ ਜੀ ਬਰਾਸ ਐਲਬੋ, ਜਿਹੜੀ ਕਿ ਆਪਾਂ ਨੇ ਕਨੈਕਟ ਕਰਨੀ ਹੈ ਇੱਥੋਂ ਟੈਂਕੀ ਤੋਂ। ਤੇ ਕਈ ਵੀਰ ਆਪਾਂ ਨੂੰ ਕਹਿੰਦੇ ਨੇ ਵੀ ਤੁਸੀਂ ਕੰਸੀਲਡ ਨਹੀਂ ਲਾਉਂਦੇ, ਤੇ ਕਿਉਂਕਿ ਆਪਣਾ ਕੰਸੀਲਡ ਲਾਉਣ ਦਾ ਮੇਨ ਮਕਸਦ ਇਹ ਹੁੰਦਾ, ਇਹਦੇ ਵਿੱਚ ਲੱਗਿਆ ਹੁੰਦਾ ਬਾਲ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਇਹ ਬਾਲ ਤੋਂ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਹਾਂ। ਤੇ ਤਾਂ ਕਰਕੇ ਆਪਾਂ ਬਾਹਰੇ ਕੰਸੀਲਡ ਲਾਉਂਦੇ ਨਹੀਂ ਗੇ, ਕਿਉਂਕਿ ਜਦ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਰਿਪੇਅਰ ਆਪਾਂ ਨਹੀਂ ਕਰਨੀ ਹੈਗੀ। ਆਪਾਂ ਬਟਨ ਖੋਲ੍ਹੋ ਤੇ ਇਹਨੂੰ ਆਪਾਂ ਇੱਥੋਂ ਬਾਲ ਬੰਦ ਕਰੋ। ਤਾਂ ਕਰਕੇ ਆਪਾਂ ਜ਼ਿਆਦਾ ਖਰਚਾ ਨਹੀਂ ਕਰਦੇ, ਤੇ ਆਪਾਂ ਕਿ ਆਪਣੀ ਕਿਸੇ ਵੀ ਟੈਂਕੀ 'ਤੇ ਕੰਸੀਲਡ ਨਹੀਂ ਲੱਗਿਆ ਹੁੰਦਾ, ਆਪਾਂ ਸਿੰਪਲ ਬਸ ਇੱਦਾਂ ਹੀ ਕਰਦੇ ਹਾਂ ਤੇ ਇੱਥੋਂ ਹੀ ਕੰਟਰੋਲ ਹੁੰਦਾ ਇਹਦਾ। ਆਪਾਂ ਮਾਲਕ ਨੂੰ ਵੀ ਦੱਸੀਦਾ ਵੀ ਇੱਥੋਂ ਹੀ ਕੰਟਰੋਲ ਕਰ ਸਕਦੇ ਹੋ ਤੁਸੀਂ। ਤੇ ਇਹ ਆਪਣਾ ਸਭ ਕੁਝ ਹੋ ਗਿਆ, ਤੇ ਹੁਣ ਆਪਾਂ ਕਰਾਂਗੇ ਇਹਨੂੰ ਟੈਂਕੀ ਨੂੰ ਬੰਦ। ਇਹ ਲਾਤਾ ਜੀ ਆਪਣੇ ਦਾ ਕਵਰ, ਤਾਂ ਕਿ ਇਹਦੇ ਵਿੱਚ ਕੋਈ ਮਸਾਲਾ ਵਗੈਰਾ ਕੁਛ ਨਾ ਪੈ ਸਕੇ। ਤੇ ਇਸੇ ਕਵਰ ਤੋਂ ਹੀ ਆਪਾਂ ਲਵਾਂਗੇ ਇਹਦਾ ਲੇਬਲ ਟੈਂਕੀ ਦਾ। ਇਹਦੇ ਵੀ ਕਵਰ ਦੇ ਲੌਕ ਹੁੰਦੇ ਨੇ, ਜੋ ਕਿ ਇਹ ਨੇ ਲੌਕ ਲੱਗ ਚੁੱਕੇ ਨੇ ਇਹਦੇ। ਸਾਰਾ ਪ੍ਰੋਸੈਸ ਹੋ ਗਿਆ ਜੀ ਪੂਰਾ। ਟੈਂਕੀ ਆਪਣੀ ਬਿਲਕੁਲ ਸੈਂਟਰ 'ਚ ਆ ਜੀ। ਤੇ ਹੁਣ ਆਪਾਂ ਕਰਾਂਗੇ ਇਹਦਾ ਲੇਬਲ ਉੱਪਰ ਤੋਂ। ਲਓ ਜੀ, ਟੈਂਕੀ ਹੋ ਗਈ ਲੇਵਲ 'ਚ, ਤੇ ਇੱਥੇ ਆਪਾਂ ਲਾਵਾਂਗੇ ਇਹਦੀ, ਕਰਾਂਗੇ ਮਾਰਕਿੰਗ। ਹਿਸਾਬ ਨਾਲ ਹੀ ਕਰਾਂਗੇ ਆਪਾਂ ਇਹਦੀ ਵੀ ਮਾਰਕਿੰਗ। ਦੇਖ ਨਹੀਂ ਰਹੀ ਹੈ ਨਾ। ਇਹ ਲਾਤੀਆਂ ਜੀ ਆਪਾਂ ਨੇ ਪੱਕੀਆਂ ਨਿਸ਼ਾਨੀਆਂ ਇਹਦੀਆਂ। ਇਹਦੇ ਵਿੱਚ ਵੈਸੇ ਐਡਜਸਟ ਹੋਣ ਵਾਸਤੇ ਜਗ੍ਹਾ ਵੀ ਹੁੰਦੀ ਆ, ਆਪਾਂ ਇਹਨੂੰ ਬਿਲਕੁਲ ਉੱਪਰ ਵੀ ਨਾ ਲਾਈਏ ਜਾਂ ਸੈਂਟਰ 'ਚ ਵੀ ਲਾ ਸਕਦੇ ਨਿਸ਼ਾਨੀ, ਕਿਉਂਕਿ ਜਦੋਂ ਪੱਤੀਆਂ ਟਾਈਟ ਹੋ ਜਾਂਦੀਆਂ ਨੇ ਤਾਂ ਆਪਾਂ ਇਹਨੂੰ ਐਡਜਸਟ ਵੀ ਕਰ ਸਕਦੇ ਹਾਂ। ਹੇਠਾਂ ਤੋਂ ਆਪਾਂ ਦੁਬਾਰਾ ਫਿਰ ਮਿਣ ਲੈਂਦੇ ਹਾਂ। ਆਪਣਾ 2.75 ਇੰਚ ਸੈਂਟਰ ਆ ਜੀ, ਉਹ ਸਹੀ ਆ। ਤੇ ਹੁਣ ਆਪਾਂ ਕਰਦੇ ਹਾਂ ਡਰਿਲਿੰਗ।
ਇਹ ਲਾਤੇ ਜੀ ਆਪਾਂ ਨੇ ਪੇਚ। ਪੇਚ ਲਾਏ ਜੀ ਆਪਣੇ ਬਾਸਲਾਂ ਪਾ ਕੇ, ਕਿਉਂਕਿ ਬਾਸਲਾਂ ਦੇ ਨਾਲ ਟਾਈਟ ਹੋ ਜਾਂਦੀ ਹੈ ਟੈਂਕੀ। ਇਹ ਦੇਖ ਸਕਦੇ ਜੀ, ਆਪਣੀ ਚਾਰੇ ਪਾਸੇ ਜਿਹੜੀ ਟੈਂਕੀ ਹੈਗੀ ਲੇਵਲ 'ਚ ਆ ਜੀ। ਤੇ ਇਸ ਲੋਟ ਆਪਾਂ ਲੇਵਲ 'ਚ ਦੇਖਣ ਦਾ ਮਕਸਦ ਆਪਣਾ ਇਹ ਹੁੰਦਾ ਵੀ ਜਿਹੜੀ ਆਪਣੀ ਟੈਂਕੀ ਆ ਸਾਹਮਣੇ ਸਿੱਧੀ ਹੈਗੀ ਕਿ ਨਹੀਂ, ਕਿਉਂਕਿ ਉੱਪਰੋਂ ਆਪਾਂ ਲੇਵਲ 'ਚ, ਜੇ ਉੱਪਰੋਂ ਲੇਵਲ 'ਚ ਹੋਊ ਤਾਂ ਹੀ ਆਪਣੀ ਸਾਈਡਾਂ ਤੋਂ ਲੇਵਲ 'ਚ ਹੋਊਗੀ। ਤੇ ਆਪਣਾ ਇਹ ਵੀ ਜਮਾ ਸੇਮ ਸੈਂਟਰ ਆ ਜੀ, ਤੇ 4 ਇੰਚੀ ਪਾਈਪ ਦਾ, 1.25 ਇੰਚੀ ਪਾਈਪ ਦਾ ਸੇਮ ਸੈਂਟਰ ਆ, ਤੇ ਆਪਣਾ ਜਿਹੜੀ ਕੰਸੀਲਡ ਟੈਂਕ ਆ, ਟੈਂਕ ਦਾ ਵੀ ਆਪਣਾ ਸੇਮ ਸੈਂਟਰ ਆ। ਹੁਣ ਆਪਾਂ ਇਹਦੀ ਕਰਾਂਗੇ ਪਾਣੀ ਦਾ ਕਨੈਕਸ਼ਨ ਦੇਵਾਂਗੇ ਇਹਨੂੰ, ਇੱਥੋਂ ਐਲਬੋ ਲਾ ਕੇ ਬਸ CPVC pipe ਇਹਦੇ ਨਾਲ ਜੋੜ ਦੇਣਾ ਜੀ ਆਪਾਂ ਨੇ। ਉਹ ਤੋਂ ਬਾਅਦ ਇੱਥੇ ਲੱਗਣੀ ਹੈ ਜੀ 4 ਇੰਚੀ ਕੰਧ, ਤੇ ਕੰਧ ਦੇ ਵਿੱਚ ਕਵਰ ਹੋ ਕੇ ਪਲਾਸਟਰ ਹੋ ਕੇ ਜਿਹੜੀ ਇਹ ਜਾਲੀ ਆ, ਇਹ ਜਾਲੀ ਲਾਉਣਾ ਨਾ ਭੁੱਲਿਆ ਕਰੋ, ਕਿਉਂਕਿ ਇਹ ਜਾਲੀ ਕਰਕੇ ਜੇ ਕੋਈ ਮਿਸਤਰੀ ਤੇ ਪਲਾਸਟਰ ਕਰਨਗੇ ਮਸਾਲਾ ਖੜੂਗਾ, ਤੇ ਉਹੀ ਮਸਾਲਾ ਫਿਰ ਇਹਨੂੰ ਟਾਇਲ ਨੂੰ ਫੜੂਗਾ, ਤੇ ਜਿਹਦੇ ਕਰਕੇ ਇਹਦੀ ਲਾਈਫ ਆ ਜਿਹੜੀ ਜ਼ਿਆਦਾ ਵਧ ਜਾਂਦੀ ਹੈ। ਤਾਂ ਕਰਕੇ ਜਾਲੀ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀਰੇ। ਤੇ ਹੁਣ ਆਪਾਂ ਪਾਣੀ ਬੰਦ ਕਰਦੇ ਹਾਂ, ਉਸ ਤੋਂ ਬਾਅਦ ਜੋੜਾਂਗੇ ਆਪਾਂ ਟੈਂਕੀ ਕਨੈਕਸ਼ਨ। ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ ਤਾਂ ਕਿਰਪਾ ਕਰਕੇ Technical Plumber ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਜੇ ਕੋਈ ਆਪਣੇ ਕੰਮ 'ਚ ਤੁਹਾਨੂੰ ਗਲਤੀ ਲੱਗਦੀ ਆ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਆ ਕਰੋ, ਤਾਂ ਜੋ ਆਪਾਂ ਆਉਣ ਵਾਲੀਆਂ ਅਗਲੀਆਂ ਵੀਡੀਓ ਦੇ ਵਿੱਚ ਆਪਣੀ ਗਲਤੀ ਸੁਧਾਰ ਸਕੀਏ। ਤੇ ਹੁਣ ਆਪਾਂ ਕਰਦੇ ਹਾਂ ਜੀ ਪਾਣੀ ਦਾ ਕਨੈਕਸ਼ਨ। ਇਹ ਸੀ ਵੀਰੇ ਆਪਣਾ ਅੱਜ ਦਾ ਵੀਡੀਓ, ਜਿਹੜਾ ਕਿ ਆਪਣੇ ਕੰਸੀਲਡ ਟੈਂਕ ਦਾ ਤੁਹਾਨੂੰ A to Z ਜਿਹੜਾ 1 ਬਾਈ 1 ਪਾਰਟ ਦਿਖਾਏ ਨੇਗੇ ਲਾਉਣ ਦੇ। ਤੇ ਤੁਹਾਨੂੰ ਆਪਣਾ ਇਹ ਵੀਡੀਓ ਕਿਵੇਂ ਲੱਗਿਆ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਆਪਾਂ ਨੇ ਜਿਹੜੀ ਆਪਣੀ ਲਾਸਟ ਕੰਮ ਰਹਿੰਦਾ ਸੀਗਾ ਫਾਈਨਲ, ਉਹ ਪਾਣੀ ਦਾ ਜਿਹੜਾ ਕਨੈਕਸ਼ਨ ਸੀਗਾ ਆਪਾਂ ਨੇ ਉਹ ਵੀ ਦੇ ਚੁੱਕੇ ਹਾਂ ਜੀ। ਆਪਾਂ ਇਹਨੂੰ ਪਾਣੀ ਛੱਡ ਚੁੱਕੇ ਆਪਾਂ, ਆਪਣਾ ਕੰਮ ਕੰਪਲੀਟ ਹੈ ਜੀ। ਤੇ ਤੁਹਾਨੂੰ ਆਪਣਾ ਇਹ ਬਲੌਗ ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਅੱਗੇ ਤੋਂ ਅੱਗੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।